ਜੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਹੋ ਗਏ ਸ਼ਨੀਵਾਰ ਤੇ ਵੱਜ ਗਏ ਬਾਰਾਂ। ਕੰਮ ਆਏ ਛੱਡ ਆਪਾਂ ਗਿਆਰਾਂ ਵਜੇ ਤੇ ਕੀਤਾ ਸੀਗਾ, ਨਹਾ ਧੋ ਲਿਆ ਆਪਾਂ ਨੂੰ ਸੀਗਾ ਤੇ ਸੋਵਾਂਗੇ ਜਾ ਕੇ, ਆਰਾਮ ਕਰਾਂਗੇ ਹੁਣ ਅੱਜ ਦੀ ਦਿਹਾੜੀ। ਕੰਮ ਤੋਂ ਬਾਅਦ 'ਚ ਸੱਤ ਦਾ ਬਾਕੀ ਦਿਨ ਤਾਂ ਫਿਰ ਕੰਮ ਤੇ ਲੰਘ ਜਾਂਦਾ। ਪਰ ਆਉਂਦਿਆਂ ਨੂੰ ਕਹਿੰਦੇ ਬਲਬ ਫਿਊਜ਼ ਹੋਏ ਆ ਸਾਲੇ ਦਾ, ਕੋਈ ਨਾ ਕੋਈ ਕੰਮ ਖੜ੍ਹ ਜਾਂਦਾ, ਫਿਰ ਉਹਦੇ ਦੁਆਲੇ ਲੱਗ ਜਾਈਦਾ। ਉਹ ਤੁਹਾਨੂੰ ਦਿਖਾਲਦੇ ਹਾਂ ਆਪਾਂ, ਉੱਪਰੋਂ ਖੋਲ੍ਹ ਤਾਂ ਲਿਆ, ਹੁਣ ਫਿਰ ਲਾਉਂਦੇ ਹਾਂ ਉਹਨੂੰ ਲਿਆ ਕੇ। ਪਹਿਲਾਂ ਹੁਣ ਲੈਣ ਜਾਣਾ ਪੈਣਾ, ਅੱਗੇ ਘਰ ਪਏ ਹੁੰਦੇ ਬਲਬ, ਅੱਜ ਕੋਈ ਲੱਭਿਆ ਹੀ ਨਹੀਂ ਬਲਬ ਘਰ ਵੀ। ਚਲੋ ਦੇਖਦੇ ਹਾਂ। ਖੋਲ੍ਹ ਤਾਂ ਲਿਆ ਹੋਲਡਰ ਜਿਹਾ ਵਿੱਚੋਂ, ਦੋ ਲੱਗੇ ਹੋ ਸੀਗੇ, ਦੋਨੇ ਖਰਾਬ ਆ। ਉਹ ਇਹਨੂੰ ਬਦਲਦੇ ਆ, ਬਦਲ ਕੇ ਫਿਰ ਆਪਾਂ ਲੈ ਕੇ ਆਉਂਦੇ ਪਹਿਲਾਂ, ਫਿਰ ਹੁਣ ਬਦਲ ਕੇ ਫਿਰ ਤੁਹਾਨੂੰ ਦਿਖਾਲਦੇ ਇਹਦੀ ਲੋ, ਫਿਰ ਲੈਣ ਜਾਂਦੇ ਹੁਣ ਤਾਂ ਬਲਬ।
ਜਿਹੜੀ ਸਕੂਲ ਦੀ ਰਿਕੁਐਸਟ ਭੇਜੀ ਸੀਗੀ, ਅਸੈਪਟ ਹੋ ਗਈ।
ਹਾਂ, ਅੱਛਾ, ਫੇਰ ਹੁਣ
ਹੁਣ ਸਕੂਲੇ ਲੱਗ ਗਿਆ।
ਹਾਂ, ਅੱਛਾ, ਕਿਹੜਾ ਸਕੂਲ ਲੱਗ ਗਿਆ ਤੂੰ?
ਸਾਰ ਨਿੱਕੋ ਸੇਰਾਫਿਨੋ ਰੀਵਾ ਕੰਪਿਊਟਰਿੰਗ ਦਾ ਕੋਰਸ ਕਰ।
ਅੱਛਾ ਅੱਛਾ ਅੱਛਾ, ਕੰਪਿਊਟਰ ਦਾ ਕੋਰਸ ਕਰਨ ਲੱਗਾ ਹੈਂ, ਚਲੋ ਵਧੀਆ।
ਹੂੰ।
ਮੈਂ ਕਹਿੰਦਾ ਇਲੈਕਟ੍ਰੀਸ਼ਨ ਦਾ ਕਰ ਲੈਂਦਾ, ਸਾਡੇ ਬਲਬ ਬੁਲਬ ਬਦਲ ਦਿਆ ਕਰਦਾ ਹੈਂ।
ਇਹ ਤਾਂ ਉੱਤੇ ਬਦਲਦੇ ਨੇ।
ਅੱਛਾ, ਇਹ ਤਾਂ ਉੱਦੇ ਬਦਲ ਹੋ ਜਾਂਦੇ ਹੈ। ਹੂੰ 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 ਬਲਬ ਲੈਣ ਜਾਣਾ ਪੈਣਾ ਯਾਰ, ਮੈਂ ਸੌਣਾ ਸੀਗਾ ਅੱਜ, ਆਰਾਮ ਕਰਨਾ ਸੀ ਘੜੀ, ਹੁਣ ਸਾਨੂੰ ਬਲਬ ਲੈਣ ਜਾਣਾ ਪੈਣਾ ਹੈਂ।
ਹੂੰ। ਹੂੰ, ਦੇਖ ਲਓ, ਜਾਏ ਆਉਂਗੇ, ਜਾਏ ਆਉਂਗੇ।
ਹਾਂ ਹੈਂ ਹਾਂ, ਹੁਣ ਬਲਬ ਲੈਣ ਜਾਣਾ ਪੈਣਾ ਸਾਨੂੰ।
ਤੁਸੀਂ ਜਾਇਓ,
ਅੱਛਾ, ਜਾਂ ਅਸੀਂ ਜਾਣਾ, ਹੋਰ ਕਿਹਨੇ ਜਾਣਾ?
ਮੈਂ ਮੈਂ ਤੁਹਾਡੇ ਥਾਂ ਤੇ ਸੌਂਗਾ।
ਅੱਛਾ, ਬਹੁਤ ਵਧੀਆ ਜੀ, ਬਹੁਤ ਵਧੀਆ, ਤੁਸੀਂ ਸੌਂਗੇ ਹੈਂ। ਹੂੰ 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 ਤੈਨੂੰ ਦੋਏ ਕੰਮ, ਤਾਸ਼ ਖੇਡਣ ਦਾ, ਸੌਣੇ ਦਾ ਹੈ, ਸੌਣ ਦਾ। ਆ ਗਿਆ ਬਰੀਕੋ ਪਲੱਸ ਵੱਲੋਂ, ਇੱਥੋਂ ਲੈਨੇ ਹੁਣ ਬਲਬ ਤੇ ਬਾਕੀ ਸਮਾਨ। ਪਲੱਸ ਵੱਲੋਂ ਆ ਗਿਆ ਬਰੀਕੋ, ਨਾਲ ਆ ਲਿੱਧ ਲਿਆ, ਇਹ 'ਚ ਵੀ ਜਾਣਾ, ਦੇਖਦੇ ਆ ਬਾਅਦ ਚ। ਇੱਥੇ ਚੱਲਦੇ ਚਲੋ। ਵਾਲੀ ਵੀ ਲੈ ਲਈਏ ਨਾ ਇੱਕ ਚੱਕ,
ਹੂੰ। ਵੱਡੀ ਲੈ ਲਈਏ।
ਵੱਡੀ ਲੈ ਲਾ।
ਹਾਂ।
ਸ਼ੀ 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 ਸ਼ੂ ਸ਼ੂ। ਮਾੜਾ ਜਿਹਾ ਆਏ ਆ ਨਾ ਬਾਥਰੂਮ 'ਚ, ਉੱਤੇ ਮਾਰ ਦੇਵਾਂਗੇ।
ਬਾਥਰੂਮ ਚ ਵੀ ਆ। ਜਿੱਥੇ ਜਿੱਥੇ ਸਕਾਲਾਮੈਂਟ ਲੱਗੇ ਉੱਥੇ ਵੀ ਲਾਏ ਆ।
ਹੂੰ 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 ਚੱਲ ਇਹ ਵੀ ਲੈ ਲੈ।
ਉਹਦੇ ਉੱਪਰ ਐਨ ਕਾਲਾ ਪਿਆ।
ਚੱਲ ਹੁਣ ਬਲਬ ਦੇਖੀਏ।
ਹੁਣ ਬਲਬ
ਆਹ ਦੇਖੋ ਸਕੌਂਤੋਂ ਲੱਗੀ ਹੋਇਆ, ਦੇਖੋ ਬਲਬਾਂ ਦੀ। ਹੈਂ, ਸੌ ਬਾਰ ਵਾਲੇ ਦੇਖ, ਦੋ ਚੱਕ ਲਾ, ਦੂਜੇ ਪੈਕਟ ਛੇ ਬਲਬ ਹੋਣੇ ਉਹਨਾਂ ਚ, ਤਿੰਨ ਤਿੰਨ
ਉਸ ਕੋਲ ਤੋਂ ਲੱਗੀ ਹੋਈ। ਉਹ ਉੱਧਰ
ਚੱਕੀ ਦੂਜੇ ਜਿਹੜੇ ਹੁੰਦੇ ਆ।
ਚਿੱਟੇ ਚਿੱਟੇ ਆਹ ਆਏ ਆਏ ਚਿੱਟੇ
ਹੈਂ, ਚਿੱਟੇ ਚਿੱਟੇ ਆ ਉਹ। ਹੈਂ, ਫੇਰ ਇੱਕ ਹੋਰ ਚੱਕ ਲੈ ਇਹਦੇ ਨਾਲ ਦਾ, ਛੇ ਬਲਬ ਹੋ ਜਾਊਗੇ। ਕਿੰਨੇ ਸਕੌਂਤੋਂ ਦੇਖ ਤਾਂ, ਨੌ ਰੁਪਏ ਅਠਾਰਾਂ ਪੈਸੇ ਦੇ ਲੱਗੇ ਹੋਆ ਤਿੰਨ।
ਹੁਣ ਤੋਂ ਹੈਗੀ
ਚੱਲ ਲੈ ਲਾ, ਚੱਲ ਚੱਲ ਚੱਲ। ਹੁਣ ਤੂੰ ਗਲਾਸੀਆਂ ਦੇਖਣ ਲੱਗ ਪਈ।
ਕਿੰਨੀਆਂ ਸੋਹਣੀਆਂ
ਹੂੰ, ਇਹ ਗਲਾਸ ਵਿੱਚ ਹੀ ਸੋਹਣੀਆਂ ਲੱਗਦੀਆਂ ਹੁੰਦੀਆਂ, ਜਦੋਂ ਘਰ ਲੈ ਜੇ ਖੋਲ ਖੋਲ ਲੈਣੀਆਂ ਫੇਰ ਨਹੀਂ ਸੋਹਣੀਆਂ ਲੱਗਣੀਆਂ।
ਨਿੱਕ ਨਿੱਕੀਆਂ।
ਉਹਦੇ ਚ ਕੋਲੇ ਕਿੰਨੇ ਸੋਹਣੇ ਉਹਦੇ।
ਇੰਡੀਆ
ਮਹਿੰਗੀ ਆ ਮਾਰਕੀਟ, ਮਹਿੰਗੀ ਆ।
ਹੈਂ, ਚਲੋ ਚੱਲ Shaan, ਫੇਲ ਕਰਤੀ ਤੇਰੀ ਮਾਂ ਨੇ।
ਪਰ ਇੰਡੀਆ ਦਾ ਨਹੀਂ ਇਹ ਚ ਹੋਣਾ ਨਾ।
ਹੈਂ, ਹੋਣਾ ਹੀ ਆ ਦੱਸ, ਜਦੋਂ ਵਰਲਡ ਦਾ ਹੈ ਇਹਦੇ ਵਿੱਚ ਇੰਡੀਆ ਦਾ ਵੀ ਹੋਣਾ
ਇੰਡੀਆ ਦਾ ਹੈਗਾ ਸਾਰੀ ਦੁਨੀਆ ਦਾ।
ਇਹ ਬਹੁਤ ਸੋਹਣਾ, ਇਹ ਲਈਏ ਇੱਕ
ਹੀ ਹੈ। ਹਾਂ, ਕੀ ਕਰਿਆ ਕਰਨਾ ਤੇ
ਉਹ ਜਲੰਧਰ ਦਾ
ਘਰ ਰੱਖਣ ਨੂੰ।
ਇਹਦੇ ਜਿਹੜੇ ਦਫ਼ਤਰ 'ਚ ਬਹਿੰਦੇ ਹੁੰਦੇ ਉਹ ਕਰਦੇ ਘੁਮਾ।
ਆਹ ਲੈ ਇੰਡੀਆ, ਇੰਡੀਆ
ਹੈਂ ਹੈ Shaan, ਇਹਦੇ ਜਿਹੜੇ ਦਫ਼ਤਰ 'ਚ ਬਹਿੰਦੇ ਹੁੰਦੇ ਉਹ ਘੁਮਾਉਂਦੇ ਹੁੰਦੇ ਆ ਇਹਨੂੰ।
ਹਾਂ
ਤੂੰ ਕੀ ਘੁਮਾਉਣ ਟਿਕਟਾਂ ਟਿਕਟਾਂ ਦੀ ਏਜੰਸੀ ਖੋਲਣੀ ਤੇ।
ਉਹਨਾਂ ਨੇ ਤਾਂ ਉੱਤੇ ਰੱਖਿਆ ਹੁੰਦਾ।
ਆਹ ਪਰ ਹੈ ਚੀਜ਼ ਵਧੀਆ ਰੱਖਣ ਵਾਲੀ, ਇੰਡੀਆ ਦਾ ਨਕਸ਼ਾ।
ਹੈਂ ਹੈਂ
ਇੰਡੀਆ ਦਾ ਸਾਰੀ ਦੁਨੀਆ ਦਾ ਨਕਸ਼ਾ ਹੈ ਇਹ।
ਆਹੋ। ਚਲੋ ਚੱਲੀਏ ਫੇ, ਹਨੇਰਾ ਹੁੰਦਾ ਬਾਹਰ, ਬੱਲਬ ਵੀ ਬਦਲਨੇ ਜਾ ਕੇ।
ਸਾਡੇ
ਆ ਜਾ। ਹਾਂ ਦੇਖੋ
ਹੈਂ
ਉਹ ਬੈਟਰੀ
ਹੈਂ ਡਿੱਗੀ ਜੀ ਰੱਖ ਲਾ। ਆ ਭਾਈ ਸਰੋਂ ਦਾ ਤੇਲ ਲੱਗਾ ਸਸਤਾ। ਕਿਹੜਾ ਇਹ ਸਰੋਂ ਦਾ?
ਆਹੋ।
ਇਹ ਲੱਗਾ ਆਹ ਆ ਸਰੋਂ ਦਾ ਹਨਾ।
ਹੂੰ
ਇਹ ਲੱਗਾ ਇੱਕ ਰੁਪਈਆ ਉਣੰਜਾ ਪੈਸੇ ਨੂੰ, ਡੇ ਡੇਢ ਜ਼ੀਰੋ ਦਾ ਹਨਾ।
ਉਦਾਂ
ਇਹ ਲੱਗੀ ਉਹ ਸਕੂਨ ਤੋਂ, ਆ ਕੇ ਲੈ ਜਾਓ ਜਿਹਨੇ ਜਿਹਨੇ ਮਾਰਨਾ ਮੋਰਚਾ ਮਾਰ ਲਓ।
ਆ ਟੱਕੀ
ਖੋਲ ਲੈ ਕੱਪੜੇ ਕੁੱਪੜੇ ਆ ਗਏ।
ਨਾ
ਉਹ ਸੱਚ ਆਪਾਂ ਦੂਜਾ ਬਲਬ ਲਾਉਣਾ ਬਈ, ਉਹ ਲਿਆਂਦੇ ਪਏ ਆ। ਹੈਂ,
ਬਾਹਰੋਂ ਚੇਂਜ ਕਰੀਏ।
ਕਿਹੜਾ
ਆਹੋ ਬਲਬ ਚੇਂਜ ਕਰੀਏ। ਲਿਆਓ ਬਲਬ ਕਿੱਥੇ ਆ?
ਵੱਡਾ ਲਾਉਣਾ ਜਾਂ ਛੋਟਾ?
ਹੈਂ,
ਵੱਡਾ ਜਾਂ ਛੋਟਾ?
ਵੱਡੇ ਹੀ ਆ ਇਹ।
ਇਹ ਦੋਨੇ ਵੱਡੇ ਹੀ ਆ।
ਨਹੀਂ, ਆ settantacinque watt ਆ, ਆਹ cento watt ਆ।
ਹਾਂ ਹਾਂ, ਅੱਛਾ, ਦੇਖੇ ਨਹੀਂ ਇਹ ਫੇ? ਮੈਂ ਤਾਂ ਸੌ ਵਾਲੇ ਕਿਹਾ ਸੀਗਾ ਚੱਕਣੇ ਨੂੰ।
ਹੈਗੇ ਤਾਂ ਮੈਨੂੰ ਸੌ ਵਾਟ ਹੀ ਆ ਦੋਨੇ।
ਨਾ,
ਕਿੰਨੇ ਕਿੰਨੇ ਆ ਵੇ?
ਇੱਕ settantacinque, ਇੱਕ ਇੱਕ cento।
ਹਾਂ ਲੈ, ਕਰਤਾ ਘਿਓ ਨੂੰ ਭਾਂਡਾ।
ਨਾ।
ਮੈਂ ਤਾਂ ਸੌ ਸੌ ਵਾਲੇ ਕਿਹਾ ਸੀ ਚੱਕਣ ਨੂੰ। ਚੱਲ ਹੁਣ ਸਤਾਂਤਾ ਚੀਂਕ ਵਾਲਾ ਕਮਰੇ ਚ ਲਾ ਲਿਆਂਗੇ ਹਨਾ,
ਹਾਂਜੀ।
ਕਿਹੜੇ ਕਮਰੇ 'ਚ?
ਕਿਸੇ ਚ ਕਮਰੇ ਚ ਲਾ ਲਿਆਂਗੇ, ਜਿੱਦਾਂ ਇੱਥੇ ਸਾਲੇ ਚ ਤਾਂ ਸੌ
ਆ ਇਹਦਾ ਧਾਗਿਆਂ 'ਚ ਵਾਲੀ ਵਾਰ ਚੇਂਜ ਹੋਣੇ ਵਾਲਾ ਹੀ ਆ, ਉਹ 'ਚ ਵੀ ਛੋਟੀ ਟਿਊਬ ਆ।
ਹੈਂ।
ਸੌ।
ਸੌ ਵਾਲਾ ਖੋਲ ਰਿਹਾ।
ਅੱਛਾ,
ਇਹ ਹੁਣ ਚੇਂਜ ਵੀ ਨਹੀਂ ਹੋਣੇ ਨਾ।
ਨਾ ਨਾ, ਚੇਂਜ ਕਿਉਂ ਕਰਨੇ ਆ?
ਨਹੀਂ, ਜਿਹੜਾ ਪਝੱਤਰ ਵਾਲਾ ਕਮਰੇ ਚ ਲਾ ਲਵੇ ਨਾ, ਜਿੱਦਾਂ ਆਮ ਕਮਰਿਆਂ 'ਚ ਸਹੀ ਆ, ਇੱਥੇ ਵੀ ਜਿੱਦਾਂ ਸਾਲੇ ਚ।
ਹਾਂਜੀ। ਉਹ ਏਦਾਂ ਵੀਰੇ ਆ ਨਹੀਂ ਏਦਾਂ, ਅਰੇ ਇੱਥੋਂ ਏਦਾਂ ਕਰਕੇ ਨਿਕਲ ਜਾਂਦਾ ਹੁੰਦਾ ਬਾਹਰ, ਸਾਰਾ ਡੱਬਾ ਕਬਾੜੀ ਦਾ।
ਇਹਦਾ ਇਹ ਤਾਂ ਲੀਰਾ ਕਰਤੀਆਂ ਉਹਦੀਆਂ।
ਉਹ ਡੱਬੇ ਦੀਆਂ ਲੀਰਾਂ ਕਰ ਛੱਡੀਆਂ। ਐਨੀ ਸੋਹਣੀ ਪੈਕਿੰਗ ਹੋਈ,
ਇੰਜੀਨੀਅਰ, ਇਹ ਇੰਜੀਨੀਅਰ ਸਾਹਿਬ ਆ ਸਾਡੇ, ਇਹ ਇੰਜੀਨੀਅਰ ਸਾਹਿਬ।
ਹੂੰ।
ਸਾਰਾ ਕੁਝ ਖੋਲ ਦਿੱਤੇ।
ਸੂਈ ਤਾਂ ਬਸ ਹੋ ਗਈ ਖੋਲ ਦਿੱਤੀ ਹੁਣ। ਹਾਂ, ਰਹਿਣ ਦੇ, ਨਾ ਖੋਲੀ ਹੁਣ।
ਇਹ ਨਾ ਖੋਲੀ ਹੁਣ।
ਨਹੀਂ, ਉੱਦਾਂ ਦੇਖਦਾ ਕਿੱਦਾਂ ਨਿਕਲਿਆ ਇਹ।
ਇੱਥੇ ਦੋ ਲਾਉਣੇ ਨਾ ਉਹਦੇ,
ਹੈਂ,
ਦੋ ਲਾਉਣੇ ਆ।
ਦੋ ਲਾ ਦਈਏ ਇੱਥੇ।
ਇੱਕ ਹੋਰ ਰਹਿਣ ਦੇ, ਇੱਕ ਹੋਰ ਲਾ ਦੇ ਹਨਾ, ਫਿਰ ਦੋਵੇਂ ਦੀ ਜ਼ਿਆਦੇ ਹੋ ਜਾ, ਦੂਜਾ ਹੋ ਜਾਣਾ ਕਿ।
ਲਾ ਲਾ,
ਉਹ ਚਿੱਟੀ ਹੋ ਜਾਣੀ ਫਿਰ,
ਹਾਂ,
ਦੋਵੇਂ ਲਾ।
ਇਹ ਪੀਲੀ ਚਿੱਟੀ ਹੋ ਜਾਣੀ।
ਆਹ ਕਿਹੜਾ ਪੀਲੀ ਆ?
ਪੀਲੀ ਆ ਉਹ।
ਚਿੱਟੀ ਆ ਉਹ।
ਜਗਾ ਕੇ ਦੇਖ ਕੇ ਆ ਜਾ।
ਚੱਲ ਲਾ ਕੇ ਦੇਖ ਲਓ ਪਹਿਲਾਂ, ਇੱਕ ਇੱਕ ਲਾ ਕੇ ਦੇਖ ਲਓ, ਫਿਰ ਨਾ ਹੋਇਆ ਦੋ ਦੋਨੇ ਲਾ ਦੇਵਾਂਗੇ।
ਆ ਦੇ ਇੱਕ ਜਗਾਇਆ, ਇਹ ਚਿੱਟਾ ਆ।
ਫਿਰ ਦੋਵੇਂ ਲਾ ਦੂੰਗਾ ਮੈਂ।
ਆ ਲਾ ਕੇ ਦੇਖਦੇ ਪਹਿਲਾਂ ਕਿੱਦਾਂ ਦੀ ਬਣਦੀ ਲਾਈਟ।
ਫਿਰ ਦੋਵੇਂ।
ਆਹੋ, ਨਹੀਂ ਤਾਂ ਕਾ- ਕਾਗਜ਼ਾਂ ਦਾ ਖਲਾਰਾ ਪਾਤਾ ਇਹ ਨਾ ਸ਼ਾਨ ਨੇ ਤਾਂ।
ਸਾਰਾ ਕੁਝ ਖੋਲ ਖੋਲ ਸਿੱਟਤਾ।
ਆ ਲਾ ਦੇ।
ਹਾਂ ਲੱਛਾ।
ਦੇਖੀ ਕਰੰਟ ਨਾ ਮਾਰੇ। ਹੋਰ ਆਹੋ, ਦੱਬੀ ਬਟਨ।
ਚਲੋ ਦੇਖੋ ਜਗਾ ਕੇ।
ਚੱਲ। ਓਹੋ, ਸਾਡੇ ਘਰ ਵੀ ਲੋ ਹੋਈ ਬਈ।
ਜਾ ਕੇ
ਇਹ ਚਿੱਟਾ ਹੋ ਗਿਆ।
ਜਾ ਕੇ
ਇਧਰੋਂ ਲਾਲ, ਇਧਰੋਂ ਚਿੱਟਾ।
ਚਿੱਟਾ।
ਦੇਖੋ ਬਲਬ, ਬਲਬ ਦੀ ਲਾਈਟ ਦੇਖੋ ਇਧਰੋਂ। ਇੱਕ ਇੱਕ ਲਾਲ ਆ, ਪੀਲਾ, ਇੱਕ ਚਿੱਟਾ।
ਇਧਰ ਚਿੱਟੀ ਹੋ ਗਈ ਲਾਈਟ ਇੱਧਰ ਸਾਰੇ।
ਇੱਧਰ ਲਾ ਲਿਆ।
ਇਦਾਂ ਫਿਰ ਡਬਲ ਡਬਲ ਸ਼ੇਪ ਚੱਲੂਗੀ ਗੇਮ।
ਇਧਰ ਪੀਲੀ।
ਹੂੰ।
ਇਹਨੂੰ ਕਹਿੰਦੇ ਆ ਚਰਵੈਲੋ। ਠੀਕ ਹੈ।
ਹੂੰ, ਹੁਣ ਠੀਕ ਹੈ।
ਲਾ ਦੇ ਕਵਰ ਹੁਣ ਇਹਦਾ।
ਹੋਰ ਕਰਦਾ ਫਿੱਟ, ਫਿਰ ਕਵਰ ਲਾ ਇਹਦਾ। ਧੋ ਕੇ ਰੱਖਿਆ ਮੈਂ ਕਵਰ, ਧੋ ਕੇ ਮੈਂ ਸਫਾਈ ਕਰਕੇ ਰੱਖਿਆ
ਕੱਲ ਧੋਂਦੇ ਸੀ।
ਐ ਚਮਕਾਇਆ ਪੂਰਾ।
ਹੋਇਆ। ਚੱਲ ਮੈਂ ਚੜ ਜਾ ਤੂੰ ਉੱਤੇ।
ਬਸ ਸ਼ਰਟ ਨਾ ਦੇ ਹੱਥੋਂ ਬਾਹਰ ਲੈ ਕੇ ਪਕੜ।
ਹੋਰ
ਲੱਗ ਗਿਆ ਕਵਰ ਵੀ।
ਹੋਰ ਵੀ ਲੱਗ ਗਿਆ।
ਹੁਣ ਤਾਂ ਪਤਾ ਲੱਗੂਗਾ ਵੀ ਜੇ ਜੇ ਉਹ ਸੜ ਗਿਆ ਬਲਬ ਹਨਾ, ਜਿੱਦਾਂ ਇੱਧਰਲੇ ਪਾਸੇ ਲਾਲ ਪੀਲੀ ਲਾਈਟ ਆ, ਉਧਰਲੇ ਪਾਸੇ ਚਿੱਟੀ ਆ।
ਹਾਂ, ਉਧਰ ਚਿੱਟੀ।
ਹੁਣ ਪਤਾ ਲੱਗ ਜੂ ਜੇ ਸੜੂਗਾ ਵੀ ਕਿਹੜਾ ਸੜਿਆ ਆ।
ਇਹ ਤਾਂ ਲਾਈਟ ਵੱਧ ਗਈ ਹੁਣ ਥੋੜੀ।
ਹਾਂ, ਲਾਈਟ ਬਹੁਤ ਹੋ ਗਈ ਹੁਣ ਤਾਂ।
ਹੂੰ।
ਆ ਗੱਡੀ ਆਈ, ਸਾਰੇ ਦੇਖਣ ਲੱਗੇ।
Rovino le foto in killer, <laughs> rovino adesso.
ਆਵਾਜ਼ ਦੇਖੋ ਜੀ।
Andando là per fare le foto tutta la
ਆ ਗੇੜਾ ਲੈਣ ਜਾ ਰਹੇ ਆ। ਆ ਪਾਰਟੀ ਦਾ ਸਮਾਨ ਆ ਗਿਆ।
ਚੱਕੀ ਆਉਂਦੇ ਆ।
ਚੱਕੀ ਉਹਦੇ ਪਾਰਟੀ ਕਰਨੀ ਆ।
ਹੁਣ ਖੁੱਲਣਗੀਆਂ ਬੋਤਲਾਂ।
ਹੁਣ ਬੋਤਲਾਂ ਖੁੱਲਣਗੀਆਂ। ਆਹਾ, ਨਵੀਂ ਆਈ ਹੈ ਗੱਡੀ ਜੀ, ਨਵੀਂ। ਤੇ ਇੱਦਾਂ ਚੱਲਦੀ ਐ, ਇੱਦਾਂ ਫੜੀ ਰੱਖੀ। ਅੱਛਾ, ਆਹੋ।
ਉਹ ਚੱਲਦੀ ਹੁਣ। ਸਹੀ ਆ।
Tieni fermi gli occhiali.
Vado a lavorare, grazie mille, grazie, grazie.